ਸਰ ਜੀ ਥਾਣੇ ਇਹ ਗੱਲ ਹੋ ਗਈ ਜੀ ਸਰ ਜੀ ਮੈਂ ਨਵੇਂ ਬਸ ਸਟੈਂਡ ਰੇੜੀ ਲਾਂਦਾ ਸੀ ਸਾਡੇ ਨਾਲ ਹੀ ਬਾਬਾ ਜੀ ਖੜਦੇ ਸੀ ਉਹਨਾਂ ਨੇ ਸਾਡੇ ਅੱਡੇ ਤੇ ਲਾ ਲਈ ਸੀ ਰੇੜੀ ਆ ਕੇ ਕਾਲੀ ਰੇੜੀ ਲੰਦੇ ਕੋ ਉਹ ਮੈਂ ਤਾਂ ਖੁਲਚੇ ਦੀ ਰੇੜੀ ਲਾਂਦਾ ਜੀ ਲੜਾਈ ਕਿਉਂ ਹੀ ਸੀ ਲੜਾਈ ਸਰ ਜੀ ਉਹ ਵੈਸੇ ਆਪਸ ਵਿੱਚ ਮਤਵੇ ਹੋ ਗਈ ਸੀ ਮੜੀ ਮੁਟੀ ਹੋਣ ਨਿਬੜ ਗਿਆ ਹੋਂ ਨਿਬੜ ਗਿਆ ਜੀ ਚਲੋ ਜੀ ਹਾਂ ਹਾਂਜੀ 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 ਇਸ ਬੰਦੇ ਨੂੰ ਦੱਸਣਾ ਚਾਹਾਂਗਾ ਕਿ ਇੱਕ ਨਵੇਂ ਬਸ ਸਟੈਂਡ ਕੋਲ ਇੱਕ ਵੀਡੀਓ ਵਾਇਰਲ ਹੋ ਰਹੀ ਆ ਜੋ ਕਿ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਜੋ ਲੜਕਾ ਮੋਨੂ ਆ ਜੋ ਪ੍ਰਵਾਸੀ ਨੇ ਤੇ ਇਹ ਬੱਸ ਸਟੈਂਡ ਦੇ ਨਵੇਂ ਬੱਸ ਸਟੈਂਡ ਕੋਲੇ ਕੋਚਾਂ ਦੀ ਰੇੜੀ ਲਗਾਉਂਦੇ ਸੀ ਇਹਨਾਂ ਨੇ ਦਰਖਾਸਤ ਦਿੱਤੀ ਸਾਡੇ ਕੋਲ ਕਿ ਉਹਨਾਂ ਨੂੰ ਪ੍ਰਦੀਪ ਵਗੈਰਾ ਵੱਲੋਂ ਜੋ ਜੋ ਕਿ ਉੱਥੇ ਪੀਜੇ ਦੀ ਰੇੜੀ ਲਗਾਉਂਦਾ ਉਹਨੇ ਰੇੜੀ ਲਗਾਉਣ ਤੋਂ ਉੱਥੇ ਰੋਕਿਆ ਸੀਗਾ ਤੇ ਇਸ ਸੰਬੰਧੀ ਉਹਨਾਂ ਦੀ ਆਫਿਸ 'ਚ ਥੋੜੀ ਤਲਕੀ ਹੋਈ ਸੀ ਤਕਰਾਰ ਬਾਜੀ ਹੋਈ ਸੀ ਜਿਸ ਸੰਬੰਧੀ ਮੋਨੂ ਵੱਲੋਂ ਦਰਖਾਸਤ ਦਿੱਤੀ ਗਈ ਸੀ ਜੋ ਉਸ ਦਰਖਾਸਤ 'ਤੇ ਕਾਰਵਾਈ ਕਰਦੇ ਹੋਏ ਜਲਦੀ ਪ੍ਰਦੀਪ ਵਗੈਰਾ ਜੋ ਵੀ ਉਹਨੂੰ ਰੇੜੀ ਲਗਾਉਣ ਤੋਂ ਲਗਾਉਂਦਾ ਹਟਾਉਂਦੇ ਸੀ ਉਹਨਾਂ ਨੂੰ ਬੁਲਾਇਆ ਗਿਆ ਥਾਣੇ ਉਹਨੂੰ ਡਿਟੇਲ ਕੀਤਾ ਗਿਆ ਤੇ ਉਹਨਾਂ ਨੂੰ ਸਮਝਾਇਆ ਗਿਆ ਜੋ ਫਿਰ ਉਹਨਾਂ ਦੀ ਦਰਿਆਫਤ ਕਰਨ ਤੋਂ ਬਾਅਦ ਉਹਨਾਂ ਦੀ ਅਫਸਰ ਰਜ਼ਮੰਦੀ ਹੋਊਗੀ ਤੇ ਉਹਨਾਂ ਨੂੰ ਮਤਲਬ ਇਹ ਸਮਝਾਇਆ ਗਿਆ ਕਿ ਦੋਵੇਂ ਤਰ੍ਹਾਂ ਉੱਥੇ ਹੀ ਆਪਣਾ ਬਿਜ਼ਨਸ ਵਗੈਰਾ ਕਰਨਗੇ ਆ ਤੇ ਕੋਈ ਵੀ ਕਿਸੇ ਨੂੰ ਰੇੜੀ ਲਾਉਣ ਤੋਂ ਜਾਂ ਹੋਰ ਕੰਮ ਕਰ ਕਰਨ ਤੋਂ ਨਹੀਂ ਰੋਕੇਗਾ ਸਰ ਜੀ ਥਾਣੇ ਇਹ ਗੱਲ ਹੋ ਗਈ ਜੀ ਸਰ ਜੀ ਮੈਂ ਨਵੇਂ ਬੱਸ ਸਟੈਂਡ ਰੇੜੀ ਲਾਂਦਾ ਸੀ ਸਾਡੇ ਨਾਲ ਹੀ ਬਾਬਾ ਜੀ ਖੜਦੇ ਸੀ ਉਹਨਾਂ ਨੇ ਸਾਡੇ ਅੱਡੇ ਤੇ ਲਾ ਲਈ ਸੀ ਰੇੜੀ ਆ ਕੇ ਕਾਹਦੀ ਰੇੜੀ ਲੰਦੇ ਕੋ ਉਹ ਮੈਂ ਤਾਂ ਖੁਲਚੇ ਦੀ ਰੇੜੀ ਲਾਂਦਾ ਜੀ ਲੜਾਈ ਕਿਉਂ ਹੀ ਸੀ ਲੜਾਈ ਸਰ ਜੀ ਉਹ ਵੈਸੇ ਆਪਸ ਵਿੱਚ ਮਤਭੇਦ ਹੋ ਗਈ ਸੀ ਮੜੀ ਮੁੱਟੀ ਹੋ ਨਿਬੜ ਗਿਆ ਹਾਂ ਨਿਬੜ ਗਿਆ ਜੀ ਚਲੋ ਜੀ ਹਾਂ ਹਾਂਜੀ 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 ਇਸ ਬੰਦੇ ਨੂੰ ਦੱਸਣਾ ਚਾਹਾਂਗਾ ਕਿ ਇੱਕ ਨਵੇਂ ਬੱਸ ਸਟੈਂਡ ਕੋਲ ਇੱਕ ਵੀਡੀਓ ਵਾਇਰਲ ਹੋ ਰਹੀ ਆ ਜੋ ਕਿ ਸਾਨੂੰ ਇੱਕ ਦਰਖਾਸਤ ਦਿੱਤੀ ਸੀ ਜੋ ਲੜਕਾ ਮੋਲੂ ਆ ਜੋ ਪ੍ਰਵਾਸੀ ਨੇ ਤੇ ਇਹ ਬੱਸ ਸਟੈਂਡ ਦੇ ਨਵੇਂ ਬੱਸ ਸਟੈਂਡ ਕੋਲੇ ਕੋਲਚਾਂ ਦੀ ਰੇੜੀ ਲਗਾਉਂਦੇ ਸੀ ਇਹਨਾਂ ਨੇ ਦਰਖਾਸਤ ਦਿੱਤੀ ਸਾਡੇ ਕੋਲ ਕਿ ਉਹਨਾਂ ਨੂੰ ਪ੍ਰਦੀਪ ਵਗੈਰਾ ਵੱਲੋਂ ਜੋ ਜੋ ਕਿ ਉੱਥੇ ਪੀਜ ਦੀ ਰੇੜੀ ਲਗਾਉਂਦਾ ਉਹਨੇ ਰੇੜੀ ਲਗਾਉਣ ਤੋਂ ਉੱਥੇ ਰੋਕਿਆ ਸੀਗਾ ਤੇ ਇਸ ਸੰਬੰਧੀ ਉਹਨਾਂ ਦੀ ਆਫਿਸ 'ਚ ਥੋੜੀ ਤਲਕੀ ਹੋਈ ਸੀ ਤਕਰਾਰ ਵਾਜੀ ਹੋਈ ਸੀ ਜਿਸ ਸੰਬੰਧੀ ਮੋਲੂ ਵੱਲੋਂ ਦਰਖਾਸਤ ਦਿੱਤੀ ਗਈ ਸੀ ਜੋ ਉਸ ਦਰਖਾਸਤ ਤੇ ਕਾਰਵਾਈ ਕਰਦੇ ਹੋਏ ਜਲਦੀ ਪਰਦੀਪ ਵਗੈਰਾ ਜੋ ਵੀ ਉਹਨੂੰ ਰੇੜੀ ਲਗਾਉਣ ਤੋਂ ਲਗਾਉਂਦਾ ਹਟਾਉਂਦੇ ਸੀ ਉਹਨਾਂ ਨੂੰ ਬੁਲਾਇਆ ਗਿਆ ਥਾਣੇ ਉਹਨੂੰ ਡਿਟੇਲ ਕੀਤਾ ਗਿਆ ਤੇ ਉਹਨਾਂ ਨੂੰ ਸਮਝਾਇਆ ਗਿਆ ਜੋ ਫਿਰ ਉਹਨਾਂ ਦੀ ਦਰਿਆਫਤ ਕਰਨ ਤੋਂ ਬਾਅਦ ਉਹਨਾਂ ਦੀ ਅਫਸਰ ਰਜਮੰਦੀ ਹੋਗੀ ਤੇ ਉਹਨਾਂ ਨੂੰ ਮਤਲਬ ਇਹ ਸਮਝਾਇਆ ਗਿਆ ਕਿ ਦੋਵੇਂ ਤਰ੍ਹਾਂ ਉੱਥੇ ਹੀ ਆਪਣਾ ਬਿਜ਼ਨਸ ਵਗੈਰਾ ਕਰਨਗੇ ਆ ਤੇ ਕੋਈ ਵੀ ਕਿਸੇ ਨੂੰ ਰੇੜੀ ਲਾਉਣ ਤੋਂ ਜਾਂ ਹੋਰ ਕੰਮ ਕਰਨ ਤੋਂ ਨਹੀਂ ਰੋਕੇਗਾ